ਨਸਲੀ ਭਾਈਚਾਰਿਆਂ ਅਤੇ ਮੰਤਰਾਲੇ ਅਤੇ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਵੀਡੀਓਜ਼ ਦੀ ਇਸ ਲੜੀ ਨੂੰ ਬਣਾਉਣ ਲਈ ਮਿਲ ਕੇ ਕੰਮ ਕੀਤਾ ਹੈ, ਤਾਂ ਜੋ ਸਾਡੇ ਭਾਈਚਾਰਿਆਂ ਨੂੰ ਪਤਾ ਹੋਵੇ ਕਿ ਵੱਖ-ਵੱਖ ਆਫਤਾਂ ਅਤੇ ਐਮਰਜੈਂਸੀ ਦੀ ਤਿਆਰੀ ਲਈ ਕੀ ਕਰਨਾ ਹੈ ਅਤੇ ਜਦੋਂ ਉਹ ਵਾਪਰਦੀਆਂ ਹਨ ਤਾਂ ਕਿਵੇਂ ਪ੍ਰਤੀਕਿਰਿਆ ਕਰਨੀ ਹੈ। ਐਮਰਜੈਂਸੀ ਕਿਸੇ ਵੀ ਸਮੇਂ ਕਿਤੇ ਵੀ ਹੋ ਸਕਦੀ ਹੈ। ਇਸ ਵਿੱਚ ਭੂਚਾਲ, ਹੜ੍ਹ, ਤੂਫਾਨ, ਸੁਨਾਮੀ, ਅੱਗ ਅਤੇ ਜਵਾਲਾਮੁਖੀ ਦੀਆਂ ਗਤੀਵਿਧੀਆਂ ਸ਼ਾਮਲ ਹੋ ਸਕਦੀਆਂ ਹਨ। ਜਦੋਂ ਕੋਈ ਐਮਰਜੈਂਸੀ ਵਾਪਰਦੀ ਹੈ, ਸਿਵਲ ਡਿਫੈਂਸ ਅਤੇ ਐਮਰਜੈਂਸੀ ਸੇਵਾਵਾਂ ਲੋਕਾਂ ਦੀ ਮਦਦ ਕਰਨ ਵਿੱਚ ਰੁੱਝੀਆਂ ਹੋਣਗੀਆਂ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਤੁਹਾਡੇ ਕੋਲ ਆਪਣੀ ਅਤੇ ਆਪਣੇ ਪਰਿਵਾਰ ਦੀ ਦੇਖਭਾਲ ਦੀ ਯੋਜਨਾ ਹੈ। ਇਹ ਵੀਡੀਓ ਦੱਸਦੀ ਹੈ ਕਿ ਤੂਫਾਨ ਵਿੱਚ ਕੀ ਕਰਨਾ ਹੈ। ਨਿਊਜ਼ੀਲੈਂਡ ਅਕਸਰ ਤੂਫਾਨਾਂ ਨਾਲ ਪ੍ਰਭਾਵਿਤ ਹੁੰਦਾ ਹੈ, ਜੋ ਤੇਜ਼ ਹਵਾਵਾਂ, ਭਾਰੀ ਮੀਂਹ ਜਾਂ ਬਰਫ਼, ਗਰਜ, ਬਿਜਲੀ, ਬਵੰਡਰ ਅਤੇ ਖਰਾਬ ਸਮੁੰਦਰ ਲਿਆ ਸਕਦੇ ਹਨ। ਤੂਫਾਨ ਤੋਂ ਪਹਿਲਾਂ ਆਪਣੀ ਜਾਇਦਾਦ ਨੂੰ ਤੇਜ਼ ਹਵਾਵਾਂ ਲਈ ਤਿਆਰ ਕਰੋ, ਜੋ ਵੱਡੀਆਂ ਭਾਰੀ ਵਸਤੂਆਂ ਨੂੰ ਚੁੱਕ ਸਕਦੀਆਂ ਹਨ ਅਤੇ ਉਹਨਾਂ ਨੂੰ ਘਰ ਵਿੱਚ ਟਕਰਾਉਣ ਲਈ ਭੇਜ ਸਕਦੀਆਂ ਹਨ। ਕਿਸੇ ਵੀ ਚੀਜ਼ ਨੂੰ ਅੰਦਰ ਲਿਆਓ ਜਾਂ ਹੇਠਾਂ ਬੰਨ੍ਹੋ ਜਿਸ ਨੂੰ ਤੇਜ਼ ਹਵਾਵਾਂ ਤੋੜ ਜਾਂ ਚੁੱਕ ਸਕਦੀਆਂ ਹਨ। ਨਿਯਮਿਤ ਤੌਰ 'ਤੇ ਰੁੱਖਾਂ ਦਾ ਮੁਆਇਨਾ ਕਰੋ ਅਤੇ ਕੱਟੋ, ਕਿਉਂਕਿ ਤੇਜ਼ ਹਵਾਵਾਂ ਅਕਸਰ ਕਮਜ਼ੋਰ ਟਾਹਣੀਆਂ ਨੂੰ ਤੋੜ ਸਕਦੀਆਂ ਹਨ ਅਤੇ ਤੁਹਾਡੀ ਜਾਇਦਾਦ ਦੇ ਆਲੇ-ਦੁਆਲੇ ਕਿਸੇ ਵੀ ਮਲਬੇ ਜਾਂ ਖੁੱਲ੍ਹੀਆਂ ਚੀਜ਼ਾਂ ਨੂੰ ਹਟਾਓ, ਜਿਵੇਂ ਕਿ ਬਾਲਣ ਦੀ ਲੱਕੜ। ਯਕੀਨੀ ਬਣਾਓ ਕਿ ਤੁਹਾਡੇ ਕੋਲ ਖਿੜਕੀਆਂ ਦੀ ਮੁਰੰਮਤ ਕਰਨ ਲਈ ਸਮੱਗਰੀ ਅਤੇ ਔਜ਼ਾਰ ਤਿਆਰ ਹਨ, ਜਿਵੇਂ ਕਿ ਤਿਰਪਾਲਾਂ, ਬੋਰਡ ਅਤੇ ਡਕਟ ਟੇਪ, ਅਤੇ ਤੂਫਾਨ ਦੌਰਾਨ ਇਕੱਠੇ ਹੋਣ ਲਈ ਤੁਹਾਡੇ ਘਰ ਵਿੱਚ ਇੱਕ ਸੁਰੱਖਿਅਤ ਥਾਂ ਪਛਾਣੋ। ਇਹ ਥਾਂ ਅਜਿਹੀ ਹੋਣੀ ਚਾਹੀਦੀ ਹੈ ਜਿੱਥੇ ਕੋਈ ਖਿੜਕੀਆਂ, ਸਕਾਈਲਾਈਟਾਂ ਜਾਂ ਕੱਚ ਦੇ ਦਰਵਾਜ਼ੇ ਨਾ ਹੋਣ। ਪਾਲਤੂ ਜਾਨਵਰਾਂ ਨੂੰ ਘਰ ਦੇ ਅੰਦਰ ਰੱਖੋ, ਕਿਉਂਕਿ ਉਹ ਤੂਫਾਨਾਂ ਦੁਆਰਾ ਅਸਥਿਰ ਹੋ ਸਕਦੇ ਹਨ ਅਤੇ ਉਹਨਾਂ ਲਈ ਤੁਹਾਡੇ ਕੋਲ ਰਹਿਣਾ ਵਧੇਰੇ ਆਰਾਮਦਾਇਕ ਅਤੇ ਸੁਰੱਖਿਅਤ ਹੈ। ਤੂਫਾਨ ਦੇ ਦੌਰਾਨ ਅੰਦਰ ਰਹੋ, ਬਾਹਰ ਨਾ ਘੁੰਮੋ ਅਤੇ ਜਦੋਂ ਤੱਕ ਜ਼ਰੂਰੀ ਨਾ ਹੋਵੇ ਗੱਡੀ ਨਾ ਚਲਾਓ। ਸਾਰੇ ਦਰਵਾਜ਼ੇ ਅਤੇ ਖਿੜਕੀਆਂ ਬੰਦ ਕਰੋ ਅਤੇ ਕਿਸੇ ਵੀ ਟੁੱਟੇ ਹੋਏ ਸ਼ੀਸ਼ੇ ਦੀ ਸੱਟ ਤੋਂ ਬਚਣ ਲਈ ਉਹਨਾਂ ਉੱਤੇ ਪਰਦੇ ਅਤੇ ਬਲਾਈਂਡਸ ਖਿੱਚੋ।
ਚਾਰ ਪੁਆਇੰਟ ਤੀਹ।
ਬਾਥਟਬ, ਧਾਤੂ ਦੀਆਂ ਪਾਈਪਾਂ ਅਤੇ ਪਲੰਬਿੰਗ ਬਿਜਲੀ ਦਾ ਸੰਚਾਲਨ ਕਰ ਸਕਦੀਆਂ ਹਨ ਅਤੇ ਪਲੰਬਿੰਗ ਬਿਜਲੀ ਦਾ ਸੰਚਾਲਨ ਕਰ ਸਕਦੀਆਂ ਹਨ।
ਪਾਣੀ ਦੀਆਂ ਟੂਟੀਆਂ ਅਤੇ ਸਿੰਕ ਤੋਂ ਬਚੋ। ਧਾਤੂ ਦੀਆਂ ਪਾਈਪਾਂ ਜੇਕਰ ਉਹਨਾਂ 'ਤੇ ਬਿਜਲੀ ਡਿੱਗਦੀ ਹੈ। ਇਸ ਲਈ ਜੇਕਰ ਉਹਨਾਂ 'ਤੇ ਬਿਜਲੀ ਡਿੱਗਦੀ ਹੈ।
ਆਪਣੀ ਐਮਰਜੈਂਸੀ ਸਪਲਾਈ ਤੋਂ ਪਾਣੀ ਵਰਤੋ। ਇਸ ਲਈ ਆਪਣੀ ਐਮਰਜੈਂਸੀ ਸਪਲਾਈ ਤੋਂ ਪਾਣੀ ਵਰਤੋ।
ਪੰਜ ਪੁਆਇੰਟ ਤੀਹ।
ਉਹਨਾਂ ਛੋਟੇ ਉਪਕਰਣਾਂ ਨੂੰ ਅਨਪਲੱਗ ਕਰਨਾ ਯਾਦ ਰੱਖੋ ਜੋ ਬਿਜਲੀ ਦੇ ਵਾਧੇ ਦੁਆਰਾ ਪ੍ਰਭਾਵਿਤ ਹੋ ਸਕਦੇ ਹਨ। ਜੇਕਰ ਤੁਸੀਂ ਬਿਜਲੀ ਗੁਆ ਦਿੰਦੇ ਹੋ, ਮੁੱਖ ਉਪਕਰਣਾਂ ਨੂੰ ਅਨਪਲੱਗ ਕਰੋ। ਇਹ ਬਿਜਲੀ ਬਹਾਲ ਹੋਣ 'ਤੇ ਬਿਜਲੀ ਦੇ ਵਾਧੇ ਅਤੇ ਸੰਭਾਵੀ ਨੁਕਸਾਨ ਨੂੰ ਘਟਾ ਦੇਵੇਗਾ।
ਤੂਫਾਨ ਤੋਂ ਬਾਅਦ ਆਪਣੀ ਸਥਾਨਕ ਕੌਂਸਲ ਨਾਲ ਸੰਪਰਕ ਕਰੋ ਜੇਕਰ ਤੁਹਾਡੇ ਘਰ ਜਾਂ ਇਮਾਰਤ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ ਹੈ ਅਤੇ ਉਹਨਾਂ ਨੂੰ ਮਲਬੇ ਨੂੰ ਸੁਰੱਖਿਅਤ ਢੰਗ ਨਾਲ ਸਾਫ਼ ਕਰਨ ਬਾਰੇ ਸਲਾਹ ਲਈ ਕਹੋ। ਵਧਦੀ ਹੋਈ ਬਾਰਿਸ਼, ਹੜ੍ਹ, ਜ਼ਮੀਨ ਖਿਸਕਣ ਅਤੇ ਮਲਬੇ ਦੇ ਖੇਤਰਾਂ ਲਈ ਵੀ ਸੁਚੇਤ ਰਹੋ, ਖਾਸ ਕਰਕੇ ਜਦੋਂ ਗੱਡੀ ਚਲਾਉਂਦੇ ਹੋ। ਤੂਫਾਨ ਜ਼ਮੀਨ ਖਿਸਕਣ ਦਾ ਕਾਰਨ ਬਣ ਸਕਦੇ ਹਨ, ਇਸ ਲਈ ਤੁਹਾਨੂੰ ਜ਼ਮੀਨ ਖਿਸਕਣ ਦੇ ਚੇਤਾਵਨੀ ਸੰਕੇਤਾਂ ਬਾਰੇ ਪਤਾ ਹੋਣਾ ਚਾਹੀਦਾ ਹੈ ਤਾਂ ਜੋ ਤੁਸੀਂ ਉਹਨਾਂ ਨੂੰ ਦੇਖਦੇ ਹੀ ਤੁਰੰਤ ਕਾਰਵਾਈ ਕਰ ਸਕੋ। ਛੋਟੀਆਂ ਤਿਲਕਣਾਂ, ਚੱਟਾਨਾਂ ਦੇ ਡਿੱਗਣ ਅਤੇ ਢਲਾਣਾਂ ਦੇ ਤਲ ਦੇ ਉਤਾਰ, ਚਿਪਕਣ ਵਾਲੇ ਦਰਵਾਜ਼ੇ ਅਤੇ ਖਿੜਕੀਆਂ ਦੇ ਫਰੇਮਾਂ ਅਤੇ ਪਾੜੇ ਜਿੱਥੇ ਫਰੇਮ ਠੀਕ ਤਰ੍ਹਾਂ ਫਿੱਟ ਨਹੀਂ ਹੁੰਦੇ ਹਨ, ਵੱਲ ਧਿਆਨ ਦਿਓ। ਬਾਹਰੀ ਫਿਕਸਚਰ ਜਿਵੇਂ ਕਿ ਪੌੜੀਆਂ, ਡੈਕ ਅਤੇ ਵਰਾਂਡੇ ਘਰ ਦੇ ਬਾਕੀ ਹਿੱਸੇ ਤੋਂ ਹਿਲਦੇ ਜਾਂ ਝੁਕਦੇ ਹੋਣ ਅਤੇ ਜ਼ਮੀਨ, ਸੜਕ, ਕੰਧਾਂ ਅਤੇ ਹੋਰ ਸਖਤ ਸਤਹਾਂ 'ਤੇ ਨੀਵੀਆਂ ਤਰੇੜਾਂ ਜਾਂ ਉਭਾਰ ਅਤੇ ਰੁੱਖਾਂ ਦਾ ਝੁਕਣਾ, ਬਰਕਰਾਰ ਕੰਧਾਂ ਜਾਂ ਵਾਂਢਾਂ। ਜੇਕਰ ਕੋਈ ਜ਼ਮੀਨ ਖਿਸਕਦੀ ਹੈ ਜਾਂ ਤੁਸੀਂ ਸੋਚਦੇ ਹੋ ਕਿ ਅਜਿਹਾ ਹੋਣ ਵਾਲਾ ਹੈ, ਤਾਂ ਆਪਣਾ ਗ੍ਰੈਬ ਬੈਗ ਫੜੋ, ਜਲਦੀ ਤੋਂ ਜਲਦੀ ਬਾਹਰ ਨਿਕਲੋ ਅਤੇ ਜਿਸ ਇਮਾਰਤ ਵਿੱਚ ਤੁਸੀਂ ਹੋ, ਉਸ ਨੂੰ ਖਾਲੀ ਕਰੋ। ਕਿਸੇ ਵੀ ਐਮਰਜੈਂਸੀ ਤੋਂ ਬਾਅਦ ਸਿਵਲ ਡਿਫੈਂਸ ਅਤੇ ਐਮਰਜੈਂਸੀ ਸੇਵਾਵਾਂ ਦੀ ਸਲਾਹ ਨੂੰ ਸੁਣੋ ਅਤੇ ਅਜਿਹਾ ਕੁਝ ਨਾ ਕਰੋ ਜੋ ਤੁਹਾਡੀ ਸੁਰੱਖਿਆ ਨੂੰ ਖ਼ਤਰੇ ਵਿੱਚ ਪਾਉਂਦਾ ਹੈ ਜਾਂ ਤੁਹਾਡੀ ਜਾਇਦਾਦ ਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ। ਆਪਣੇ ਗੁਆਂਢੀਆਂ ਦੀ ਜਾਂਚ ਕਰਨਾ ਯਾਦ ਰੱਖੋ ਅਤੇ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਦੂਜਿਆਂ ਦੀ ਮਦਦ ਕਰੋ, ਖਾਸ ਤੌਰ 'ਤੇ ਉਹ ਲੋਕ ਜਿਨ੍ਹਾਂ ਨੂੰ ਵਾਧੂ ਸਹਾਇਤਾ ਦੀ ਲੋੜ ਹੋ ਸਕਦੀ ਹੈ। ਯਕੀਨੀ ਬਣਾਓ ਕਿ ਤੁਸੀਂ ਆਪਣੇ ਬੀਮੇ ਦੀ ਨਿਯਮਿਤ ਤੌਰ 'ਤੇ ਸਮੀਖਿਆ ਕਰਦੇ ਹੋ। ਤੁਹਾਡੇ ਘਰ ਅਤੇ ਸਮੱਗਰੀ ਲਈ ਬੀਮਾ ਕਵਰ ਹੋਣਾ ਤੁਹਾਨੂੰ ਆਮ ਵਾਂਗ ਵਾਪਸ ਆਉਣ ਵਿੱਚ ਮਦਦ ਕਰਨ ਲਈ ਮਹੱਤਵਪੂਰਨ ਹੈ ਜੇਕਰ ਤੁਹਾਨੂੰ ਕਿਸੇ ਆਫਤ ਵਿੱਚ ਨੁਕਸਾਨ ਹੁੰਦਾ ਹੈ। ਜੇਕਰ ਤੁਹਾਡੇ ਕੋਲ ਬੀਮਾ ਨਹੀਂ ਹੈ, ਤਾਂ ਇਸ ਵਿੱਚ ਜ਼ਿਆਦਾ ਸਮਾਂ ਲੱਗੇਗਾ ਅਤੇ ਤੁਹਾਡੇ ਅਤੇ ਤੁਹਾਡੇ ਪਰਿਵਾਰ ਲਈ ਹੋਰ ਮੁਸ਼ਕਲਾਂ ਸ਼ਾਮਲ ਹੋ ਸਕਦੀਆਂ ਹਨ। ਜੇਕਰ ਤੁਹਾਡੀ ਜਾਇਦਾਦ ਨੂੰ ਨੁਕਸਾਨ ਪਹੁੰਚਦਾ ਹੈ, ਤਾਂ ਜਿੰਨੀ ਜਲਦੀ ਹੋ ਸਕੇ ਆਪਣੀ ਬੀਮਾ ਕੰਪਨੀ ਨਾਲ ਸੰਪਰਕ ਕਰੋ। ਜੇਕਰ ਤੁਸੀਂ ਕਿਰਾਏ 'ਤੇ ਰਹਿ ਰਹੇ ਹੋ, ਤਾਂ ਆਪਣੇ ਮਕਾਨ ਮਾਲਕ ਅਤੇ ਤੁਹਾਡੀ ਸਮੱਗਰੀ ਬੀਮਾ ਕੰਪਨੀ ਨਾਲ ਸੰਪਰਕ ਕਰੋ। ਐਮਰਜੈਂਸੀ ਲਈ ਤਿਆਰੀ ਕਰਨ ਅਤੇ ਨਿਪਟਣ ਬਾਰੇ ਵਧੇਰੇ ਜਾਣਕਾਰੀ ਲਈ W W W dot get ready dot gov dot N Z 'ਤੇ ਜਾਓ। ਯਾਦ ਰੱਖੋ, ਜੇਕਰ ਤੁਹਾਨੂੰ ਐਮਰਜੈਂਸੀ ਵਿੱਚ ਸਰਕਾਰੀ ਸੇਵਾਵਾਂ ਨਾਲ ਸੰਪਰਕ ਕਰਨ ਦੀ ਲੋੜ ਹੈ ਅਤੇ ਭਾਸ਼ਾ ਸਹਾਇਤਾ ਦੀ ਲੋੜ ਹੈ, ਤੁਸੀਂ ਦੁਭਾਸ਼ੀਏ ਲਈ ਬੇਨਤੀ ਕਰ ਸਕਦੇ ਹੋ।